اج دن دی شروعات اپنے میٹنگ ہال توں۔ ہن تے پنچھی وی آپو اپنے کماں ਤੇ ਲੱਗ ਪਏ ਆ۔ ਆਹ اپنا ਮੀਟਿੰਗ ਹਾਲ। ਤੇ ਬਹਿ ਕੇ ਘੜੀ ਮੀਟਿੰਗ ਸ਼ੀਟਿੰਗ کر کے ਤੇ فیر ਚੱਲਦੇ ਆ ਸ਼ੈੱਡ ਨੂੰ। ਹੋਰ ਸਾਰੇ ਵੀਰ ਠੀਕ ਠਾਕ ਹੋਵੋਗੇ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਇੱਕ ਟਰੈਕਟਰ ਦੋ ਰੱਖ ਲਈਂ। ਆਹੋ, ਭਾਊ ਨੇ ਜਾਣਾ, ਅੱਜ ਚੱਲ ਜੂਗਾ। ਆਹੋ, ਰੂੜੀ ਸਾਰੀ ਲਿਆ ਲਿਊ ਕੇ। ਇੰਜਣਾਂ ਦੀ ਹੋ ਗਈ ਰਿਪੇਅਰ ਸ਼ਪੇਅਰ। دیہاڑی ਤੇ ਸਾਰੀ ਲੰਘ ਗਈ ਤੇ ਪਰ ਨਵਾਂ ਉਹ ਆ।
کرا ਕੇ ਮੁੜ ਕੇ ਕੰਮ ਸਾਰਾ ਨਿਬੇੜ ਕੇ ਪੱਕੀ ਚੀਰ ਕੇ ਟਰੈਕਟਰ ਵੀ ਛੱਡ ਆਈ ਆ।
ہن اج ਸਾਰੇ ਟੋਟਲ ਟਰੈਕਟਰਾਂ ਮਗਰ ਕਿਰਾਏ ਪਾ ਕੇ ਤੇ ਖੱਤਿਆਂ ਦੀ ਕਰਾਂਗੇ ਤਿਆਰੀ, ਕਿਉਂਕਿ JCBਆਂ ਦਾ ਕੰਮ ਹੁਣ ਇੱਕ ਵਾਰ ਕਰਦੇ ਆ ਬੰਦ ਤੇ ਜਿੱਦਾਂ ਜਿੱਦਾਂ ਵੀ ਹੋਇਆ ਅੱਜ ਖੱਤੇ ਤਿਆਰ ਕਰਕੇ ਤੇ ਪੈਲੀ ਤਿਆਰ ਕਰਾਂਗੇ, ਰੂੜੀ ਰੈਡੀ ਪੈਣ ਵਾਲੀ ਰੂੜੀ ਪਾ ਕੇ, ਉੱਤੇ ਬਿੱਠਾਂ ਬੁੱਠਾਂ ਖਿਲਾਰ ਕੇ। ਗੱਲ ਕਾਹਦੀ, ਹੁਣ ਖੱਤਿਆਂ ਦਾ ਜਿਹੜਾ ਵਾ ਨਕਸ਼ਾ ਅੱਜ ਤਿਆਰ ਕਰ ਦੇਣਾ ਵਾ। ਕਰਕੇ ਸਾਰਾ ਤੇ ਫਿਰ ਮੱਕੀ ਦੀ ਜਿਹੜੀ ਬਿਜਾਈ ਸ਼ੁਰੂ ਕੀਤੀ ਆ। ਮੱਕੀ ਲੇਟ ਹੁੰਦੀ ਜਾਂਦੀ ਆ ਤੇ ਮੱਕੀ ਭਰਨ ਵਾਲੀ ਜਿਹੜੀ ਆ ਥੋੜ੍ਹੀ ਥੋੜ੍ਹੀ ਰਹਿ ਗਈ ਆ, ਬਾਕੀ ਸਾਰਾ ਕੰਮ ਨਿਬੜ ਗਿਆ। ਓ ਜੋਬਨ, ਜੋਬਨ ਆਇਆ ਨਹੀਂ? کنی کو وج گئی ਝਰੀ? ٹھیک، مٹی چوڑی مارنی، مٹی واہوا نکل آوے جیہڑی۔
مٹی تے واہوا نکلی آئی۔
بس ٹرالیاں چ آپاں ڈک دینیاں تے مڑ کے آپاں روڑی گھراں چوں لیا کے اکٹھی ਕਰਕੇ ਤੇ کہیاں نال کھلاری جانی بس۔
کہیاں نال کھلارنی؟
آہو۔ یا نہ ہوؤگا آپاں آپدا ٹرالا لے آواں گے، ہے نا، آپدے ٹریکٹراں نال کھلاری جاواں، 4x4 نے کھلارنی، دوجیاں کھلارنی، ٹریکٹر تہاڈے گھل داں گے۔ تسیں دوویں رہی جاؤ اجے۔
آہو، اسیں دیسی آں۔
آہو، اوہنوں بھاؤ ਨੂੰ گھل دیندے آں گھر نوں، جتھے اپنے موٹراں نہیں اوتھے۔ اوہ سامان، اوہ جیہڑا پیپ جیہا رکھ لو نا وچ۔ سنڈا اوہ پیا کھاد دے بوریاں تھلے۔
اوہ کالا گلاس دیندا۔
اپنے نیں آہ روٹیاں زیادیاں پا جاندے ہن۔ ہاں۔ بابے دا موٹر آہندا سی۔
ਕਿੱਦਾਂ ਬਾਈ, ਉਹ ਆਪੇ ਲੈ ਆਊਗਾ, ਤੁਸੀਂ ਆਹ ਸਮਾਨ ਖੜੋ ਵਿੱਚ ਰੱਖ ਲਾ। ਬਸ ਤੂੰ ਓਏ ਬਾਕੀ ਨਹੀਂ ਰਹਿਣ ਦੇ ਸਾਰਾ ਕੁਝ ਯਾਰ, ਆਪੇ ਲੈ ਆਊ ਉਹ, ਉਹਨੂੰ ਦੱਸ ਦਿੰਨੇ ਆ। ਜੀਪ ਤੇ ਲੈ ਆਊ, ਤੁਸੀਂ ਤੁਰੋ। ਚੱਲ ਲੈਂਬਰਾ, ਤੂੰ ਵੀ, ਤੇਰੀ ਵੀ ਰੋਟੀ ਬਣਾ ਦਾਂ, ਇਹਦੇ ਨਾਲ ਲਵਾ ਦਿਓ ਫਿਰ। ਓ ਕੁੱਦੇ, ਕੁੱਦਿਆ ਓਏ। ਹੁਣ ਆਪਣਾ ਬਣਨ ਲੱਗਾ ਵਾ 4.5 ਕਿੱਲਿਆਂ ਦਾ ਇੱਕ ਪਲਾਟ। ਟਰੈਕਟਰ ਅੱਜ ਤਿਆਰ ਬਰ ਤਿਆਰ ਆ। ਪਹਿਲਾਂ ਸਾਰੀ ਮਿੱਟੀ ਪੱਧਰ ਕਰਾਂਗੇ। ਆਹ ਤੇ ਦੇਸੀ ਟਰੈਕਟਰਾਂ ਦਾ ਹਾਲ, 2 ਕਿਲੋ ਮਿੱਟੀ ਨਹੀਂ ਤੇ ਸਲਿੱਪ ਕੱਢੀ ਜਾਂਦਾ। ਤੇ ਮੈਨੂੰ ਜ਼ਿਆਦਾ 4x4 ਲਾਉਣਾ ਪੈਣਾ। ਹੁਣ ਇਹ ਖੱਤਾ ਬਣਾ ਕੇ ਇਹਦੇ ਮੱਕੀ ਮੁੱਕੀ ਲਾਉਣੇ ਆ ਤੇ ਅਗਲੇ ਬੰਨੇ ਕੋਈ ਹੋਰ ਵੇਹਨੇ ਆ। ਆਹ ਸਿੰਪਲ ਟਰੈਕਟਰ ਆ, ਉਹ ਤੇ ਰੇਤਾ ਦੇ ਵਿੱਚ ਜਮਾਂ ਨਹੀਂ ਕਾਮਯਾਬ ਯਾਰ, ਮਾਸਾ ਵੀ ਨਹੀਂ ਕਾਮਯਾਬ ਹੋਇਆ। ਓ ਮੇਰੀਆਂ ਚੱਪਲਾਂ ਓਏ, ਮੈਂ ਆਪ ਹੀ ਰੋਲਤੀਆਂ ਜਾਂਦੀਆਂ ਯਾਰ। ਜਾ ਯਾਰ। ਨਹੀਂ, ਸੱਤੇ ਨੇ ਨਹੀਂ ਖੜੀਆਂ ਯਾਰ। ਜਾ ਗੁਰੂਆ। ਇੱਥੇ ਕੀ ਹੋਣੀ ਆ ਯਾਰ ਕਿਤੇ। ਨਹੀਂ, ਇੱਥੇ ਹੋਣੀ ਆ, ਢੇਰੀ ਥੱਲੇ ਜਾ ਕੇ। ਚੱਪਲ। ਜਾ ਗੁਰੂਆ, ਲੈ ਚੁੱਕ ਲਈਆਂ ਜਾਂਦੇ। ਹੁਣ 4x4 ਕਾਮਯਾਬ ਆ ਰੇਤ 'ਚ। ਦੂਜਾ ਟਰੈਕਟਰ ਤੁਰਦਾ ਨਹੀਂ, ਕੰਪਿਊਟਰ ਕਰਾਇਆ ਚੇਂਜ ਕਰਕੇ ਤੇ ਫੇਰ ਲਾਉਣੇ ਮੋਰਚਾ ਜਿੱਧਰ ਨੂੰ ਵੀ ਹੋਇਆ। ਚਲੋ ਲਾਓ ਦਵਾ ਦਵ ਇਹਦੇ ਮਗਰ ਹੁਣ। ਇਹਦੇ ਉੱਤੇ ਤਾਰ ਤੇ ਹੈਗੀ, ਬਸ ਸਿਸਟਮ ਹੀ ਖੋਲ੍ਹਣਾ ਆਪਾਂ। ਤਾਰ ਤੇ ਲੱਗੀ ਆ। ਬੈਰਿੰਗ ਟੁੱਟ ਗਿਆ ਜਮਾਂ ਕਿ ਬਚਿਆ ਅਜੇ? ਕਿਹੜਾ ਆਖਣ ਡਿਆ?
ٹھیک ای آ، ਚੱਲਦਾ وا جی۔ ਕੰਮ ਕੁਮ ਸਮਝਾਵਾਂ ਜਿੱਥੇ ਤੇ ਮਿੱਟੀ ਪੈਣੀ। اک تے ਯਾਰ ਉਹ ਜਿਹੜੀ ਧੋੜੀ ਲੱਗੀ ਆ ਨਾ, ਉਹ ਵੀ ਖਿੱਚ ਕੇ ਇੱਥੇ ਕੁ ਲਿਆਓ ਵਿਚਕਾਏ ਜੇ। ਆਹੋ, ٹھیک آ۔
ਆਹ ਜਿਹੜਾ ਕਿ ਨਹੀਂ, ਇਹੋ ਈ ਆ ਥੋੜ੍ਹਾ جیہا تے ਆਹ ਵਾ ਥੋੜ੍ਹਾ جیہا چار۔
ਤੇ ਜੇ ਉਹ ਗੁੱਠ ਵਾ ਨੀਵੀਂ ਆਪਣੀ, ਉਹ ਆਪਾਂ ਪਰਲੇ ਖੱਤੇ ਚੋਂ ਰੇਤ ਖਿੱਚ ਕੇ ਲੈ ਆਉਣੀ ਆ।
ਉਹ ਚੋਂ ਲੈ ਆਵਾਂਗੇ।
ਆਹੋ, 15, 20, 25 ਜਿੰਨੇ ਵੀ ਕਿਰਾਏ ਆਉਂਦੇ ਹੋਏ। ਬਸ ਆ ਜਿੱਥੇ ਆਵੇ ਆ ਵਿਚਕਾਇਆ ਨੀਵਾਂ, ਉਹ ਪਰਲੀ ਗੁੱਠ ਨੀਵੀਂ ਆ ਨਾਲ ਨਾਲ।
ਉਹਨਾਂ ਕੀ ਪਤਾ
ਤੇ ਆ ਉਹ ਬਾਕੀ ਸਾਰਾ ਤਕਰੀਬਨ ਪੱਧਰ ਜਿਹਾ ਈ ਆ ਖੱਤਾ।
ਵਿੱਚੇ ਵਿੱਚ ਕਰ ਦੇਣਾ ਵਾ ਇਹਨੂੰ ਸੂਤਰ ਜਿਹਾ।
ਇਹ ਤੇ ਹੋ ਗਿਆ। ਬਸ ਉਹ ਆਪਾਂ ਨੂੰ ਸਾਰੀ ਮਿੱਟੀ ਪਤਲੀ ਪਤਲੀ ਸਾਰੇ ਉੱਤੇ ਖਿਲਾਰਨੀ ਪੈਣੀ ਮੁੜ ਕੇ।
ਕੋਈ ਨਹੀਂ, ਕੋਈ ਨਹੀਂ।
ਪਹਿਲਾਂ ਇੱਕ ਵਾਰ ਰੇਤ ਜਿਹੀ ਪੱਧਰ ਕਰ ਲਈਏ, ਖੱਤੇ ਦਾ ਮੂੰਹ ਜਿਹਾ ਬਣ ਜੂਗਾ। ਉਹ ਲਿਆਓ ਸੱਤਿਆ ਖਿੱਚ ਕੇ, ਉਹ ਖਿੱਚ ਕੇ ਇੱਥੇ ਵਿਚਕਾਏ ਸੁੱਟੋ ਆਹ ਵਾਲੇ ਥਾਂ ਤੇ। ਆਉਣ ਡੇ ਦੋਵੇਂ, ਵੱਡਾ ਤਾਇਆ ਤੇ ਜੋਗਿੰਦਰ ਸਿੰਘ, ਸਮਿੰਦਰ ਸਿੰਘ ਫੀਤੇ ਲੈ ਗਏ। ਆ ਕਿਰਾਇਆ ਉਹਦੇ ਕੋਲ। ਚਲੋ ਫਿਰ ਲਿਆ।
ਕਪਾਲਿਆ ਉਦਾਂ ਈ ਆ ਗਿਆ ਇਹਨੂੰ।
ਚਾਹ ਭਾਲਦਾ ਭੈਣ ਚ। ਆ ਫੜੀਂ ਮੋਹਨ, ਵਲੌਗ ਬਣਾਈਏ ਆਪਾਂ ਹੁਣ। ਆ ਫੜਾਈ।
ਉਹਨੇ ਵਲੌਗ ਬਣਾਉਣਾ।
ਫੜਾਈ, ਰੀਲ ਬਣਾਈ ਤੇਰੀ। ਇਹਨੂੰ ਆਖਿਆ, ਫੋਨ ਲਾਇਆ, ਉਹ ਕਹਿੰਦਾ ਮੈਂ ਲਿਆਉਣਾ ਵਾ।
ਉਹ ਲਿਆਂਦੀ ਨਹੀਂ ਓਏ ਤੈਨੂੰ।
ਚਾਹ ਆਵੇ, ਤੇਰਾ ਬੁੱਢਾ ਲੈ ਕੇ ਆਉਂਦਾ ਓਏ। ਨਾਲ ਫੀਤਾ। ਜੇ ਹੁਣ
ਲਓ ਵੀ ਅੱਜ ਇੱਧਰ ਜੋਬਨ ਤੇ ਮੋਹਨ ਦੋਵਾਂ ਵੋਟਾਂ ਪੈਣ ਲੱਗੀਆਂ।
ਪਰਚੀਆਂ ਬਣੀਆਂ ਜੋਬਨ
ਉਹ ਕਹਿੰਦਾ ਮੈਂ ਟਰਬੋ ਤੇ ਨਹੀਂ ਬਹਿਣਾ, ਮੋਹਨ ਕਹਿੰਦਾ, ਤੇ ਜੋਬਨ ਕਹਿੰਦਾ ਮੈਂ ਨਹੀਂ ਬਹਿਣਾ। ਮੋਹਨ ਕਹਿੰਦਾ ਮੈਂ 4x4 ਤੇ ਬਹਿਣਾ ਵਾ।
ਜਿਹੜੀ ਮਰਜ਼ੀ ਚੁੱਕ।
ਤੇ ਪਰਚੀਆਂ ਪਾਉਣ ਲੱਗੇ, ਜਿਹੜੀ ਆਊ ਪਾਊ ਬਹਿਣਾ ਪੈਣਾ। ਜੋਬਨਾ, ਇਹ ਨਹੀਂ ਗੱਲ। ਤੂੰ ਕਿਸੇ ਬੰਨੇ ਵੀ ਨਹੀਂ ਯਾਰ। ਨਹੀਂ, ਨਹੀਂ, ਮੋਹਨ।
ਜਿਹਦੀ ਆ ਗਈ ਤੇਰੇ ਹੱਥ 'ਚ ਪਰਚੀ, ਉਹ ਟਰਬੋ ਟਰੈਕਟਰ ਚਲਾਊਗਾ, ਜਿਹੜਾ ਮਰਜ਼ੀ ਹੋਏ ਦੋਵਾਂ ਚੋਂ। ਦੋਵਾਂ ਨੂੰ
ਟਰਬੋ ਟਰੈਕਟਰ ਨੂੰ ਚਲਾਉਂਦੇ ਨਹੀਂ ਕਿ ਪਰਚੀਆਂ ਪਾ ਲਓ ਦੋਵੇਂ ਜਣੇ, ਤੂੰ ਤੇ ਮੋਹਨ।
ਲਓ ਆਪਦੇ ਰੱਬ ਨੂੰ। ਇਹ ਗੁੱਸੇ ਵਾਲੀ ਗੱਲ ਨਹੀਂ ਜੋ।
ਜੋਬਨਾ, ਤੇ ਰੰਗ ਜੇ ਕਿਉਂ ਉੱਡਦੇ ਆ ਸਰਪੰਚੀ ਵਾਂਗੂ?
ਗੱਲ ਮਾੜੀ ਆ। ਯਕੀਨ ਨਹੀਂ ਹੈਗਾ ਜੋਬਨਾ।
ਰੱਬ ਨੂੰ ਕਹਿੰਦਾ ਮੰਨਦਾ
ਨਹੀਂ।
ਨਹੀਂ, ਆਹ ਨਹੀਂ ਗੱਲ ਜੋਬਨ, ਦਿਲ ਰੱਖਣਾ ਪੈਣਾ।
ਉਹਨੇ ਵੇਖ ਲਾ ਮੋਹਨ ਦੇ ਹੱਸੇ।
ਚੱਲ ਚਲਾ ਲਾਂਗੇ ਅੱਜ ਦੀ ਦਿਹਾੜੀ, ਹੋਰ ਕੀ ਆ।
ਲੈ, ਤੇ ਪਰ ਰੱਬ ਤੇ ਵੀ ਯਕੀਨ ਹੈ ਨਹੀਂ।
ਚੱਲ।
ਚੱਲ, ਚੱਲ।
ਆ ਸੁੱਟ ਕੇ ਲੈ ਫੜੀਂ।
ਇੱਕ ਚਕਾ।
ਜਿਹੜੀ ਮਰਜ਼ੀ।
ਥੱਲੜੀ, ਥੱਲੜੀ, ਥੱਲੜੀ ਚੁੱਕ, ਥੱਲੜੀ।
ਨਹੀਂ, ਨਹੀਂ, ਜਿਹੜੀ ਮਰਜ਼ੀ।
ਚੱਲ, ਜਿਹੜੀ ਚੁੱਕ ਲੈ ਯਾਰ। ਬਾਹ ਖੋਲ ਦੇ ਹੁਣ।
ਧਰਤੀ ਮਾਤਾ ਵਾਲੀ ਵਧੀਆ ਹੁੰਦੀ।
ਧਰਤੀ ਮਾਂ ਵਾਲੀ ਵਧੀਆ ਹੁੰਦੀ।
ਹਾਂ।
10 ਦਿਨ ਚਲਾਉਣਾ ਹੁਣ ਜੋਬਨ।
ਮੈਂ ਕੱਲ نوں نہیں آؤنا۔
ਨਾ, ਨਾ, ਇਹ ਰੋਸ ਗਿਆ ਯਾਰ।
ਇਹ ਨਹੀਂ ਮੈਂ ਚਲਾ
ਜੋਬਨ ਨੇ, ਜੋਬਨ ਦੀ ਟਰਬੋ ਦੀ ਨਿਗਾਹ।
ਸਹੀ ਗੱਲ ਆ।
ਇੱਕ ਤੈਨੂੰ ਵੱਡਾ ਲਵਾ ਦਿੰਦੇ ਆ।
ਨਹੀਂ।
ਐਂਪ ਲਵਾ ਦੇਣਾ। ਚੱਲ ਹੁਣੇ ਮੈਂ ਲਵਾ ਦੇਣਾ, ਜਾ ਭਾਗੋ ਬੁੱਢੇ ਚੱਲ ਜਾ, ਮੈਂ ਫੋਨ ਲਾ ਦੇਣਾ।
ਹੁਣੇ ਲਵਾ ਕੇ ਲਿਆ।
ਜਾ ਲੈ ਆ ਜਾ। ਭਾਗੋ ਬੁੱਢੀਆਂ ਕੋਲ ਚੱਲ ਜਾ ਸੁਲਤਾਨਪੁਰ ਪੁੱਤ। ਜੋਬਨ ਤੇ ਪਾਣੀ ਪੀ ਆਉਂਦਾ ਹੁਣ। ਬੋਤਲ ਫੜ ਲਈ ਨਾਲ।
ਏ ਜੋਬਨਾ ਯਾਰ, ਤੇਰਾ ਤਾਂ ਦਿਲ ਬੜਾ ਤਕੜਾ ਹੁੰਦਾ, ਪਰ ਯਾਰ ਜਿੱਥੇ ਮਰਜ਼ੀ।
ਨਹੀਂ, ਹੁਣ ਨਹੀਂ ਫਿਰ। ਹੋਰ ਕੋਈ ਬੰਦਾ ਨਾ ਮੈਂ ਬਹਿ ਵੀ ਜਾਣਾ ਇਹਦਾ।
ਇਹਦੀ ਨਾ ਤੇਰੀ
ਯਾਰ ਇਹ ਬੰਦਾ ਲੈ।
ਨਾ ਦੁਸ਼ਮਣੀ ਬਹੁਤ ਤਗੜੀ ਆ।
ਆਂਦਾ।
ਅੱਛਾ।
ਰੋਜ਼ ਅਰਜਨਾਂ ਦੇ ਮੰਗਦਾ, ਬੇਇੱਜ਼ਤੀ ਤਾਂ ਵੀ ਅਰਜਨਾਂ ਦੀ ਕਰਦਾ।
ਅੱਛਾ, ਇਹ ਆਂਦਾ ਸਵਰਾਜ ਦੀ।
ਨਹੀਂ, ਨਹੀਂ, ਕੋਈ ਨਹੀਂ।
ਚੱਲ ਅੱਜ ਚਲਾ ਲਾ, ਭਲਕੇ ਮੈਂ ਚਲਾ ਲਾਂ।
ਚਲਾ ਲੈਣਾ ਮੈਂ, ਭਲਕੇ ਆਉਣਾ ਨਹੀਂ।
ਨਹੀਂ, ਆਉਣਾ ਨਹੀਂ ਆ, ਆਉਣਾ ਹੈਗਾ ਵਾ, ਕੋਈ ਨਹੀਂ। ਇਹ ਗੱਲ ਮਾੜੀ ਆ ਯਾਰ, ਇਹ ਗੱਲ ਮਾੜੀ ਆ ਜੋਬਨਾ ਯਾਰ। ਦਿਲ ਬੰਦੇ ਵਾਲਾ ਦਿਲ ਨਹੀਂ ਆ, ਆਉਣਾ ਕਿਉਂ ਨਹੀਂ, ਆਉਣਾ ਪੈਣਾ ਵਾ। ਤੇ
ਭਰਾਵਾ, ਸਾਨੂੰ ਦੇ ਦਿਓ, ਅਸੀਂ ਉੱਤਰ ਕੇ ਬਹਿ ਜਾਂਦੇ ਆਂ। ਸਾਡੇ ਬੰਦੇ ਜਿਹੜੇ ਆ ਨਾ ਆਪਣੇ ਡਰਾਈਵਰ, ਤੇ ਉਹ ਬਹਿ ਜਾਣ 4x4 ਤੇ।
ਹੁਣ ਅੱਜ ਆਹ ਖੱਤੇ ਦੀ ਤਿਆਰੀ, ਸਾਰੇ ਟਰੈਕਟਰ ਲਾਏ ਆਪਣੇ ਜਿੰਨੇ ਵੀ ਹੈਗੇ, ਲਿਆ ਕੇ ਨਿੱਕੇ ਵੱਡੇ ਕਿਰਾਏ ਪਾ ਕੇ। ਅੱਜ ਬੱਚਿਆਂ ਦੇ ਪੇਪਰ ਸੀ ਤੇ ਤਾਂ ਵੀ ਛੁੱਟੀ ਮਾਰ ਲਈ ਜਵਾਨਾਂ ਨੇ ਤੇ ਅੱਜ ਫੇਰ ਆ ਗਏ ਆ। ਸਾਰਿਆਂ ਨੇ ਆਪੋ ਆਪਣੇ ਟਰੈਕਟਰ ਫੜੇ ਹੁਣ। ਤੇ ਦੂਜੇ ਵੱਡੇ ਸੀਨੀਅਰ ਵੀ ਅੱਜ ਆਏ ਆ ਸਾਰੇ ਪੈਲੀ ਮਿਣਨ, ਪੈਲੀ ਵੇਖਣ। ਆਹ ਤਾਂ ਜੋਗਿੰਦਰ ਸਿੰਘ, ਆਹ ਤਾਂ ਸਮਿੰਦਰ ਸਿੰਘ, ਆਹ ਬਾਬਾ ਹਰਜਿੰਦਰ ਸਿੰਘ ਫੀਤਾ ਮਾਰਨ ਡਿਆ ਟਿੰਬਰ। ਵੱਟਾਂ ਸਿੱਧੀਆਂ ਕਰਾਂਗੇ ਇੱਥੇ ਹੁਣ, ਵੱਟਾਂ ਹੈਗੀਆਂ ਨਹੀਂ ਨਕਸ਼ੇ ਦੇ ਮੁਤਾਬਕ। ਜਿੱਦਾਂ ਜਿੱਦਾਂ ਆਪਣਾ ਨਕਸ਼ਾ ਖਿੱਚ ਕੇ ਕੰਮ ਨੂੰ ਤੇ ਖੱਤੇ ਬਣਾਵਾਂਗੇ ਵਧੀਆ। ਤੇ ਆ ਗਿਆ ਜੀ ਹੁਣ ਨੂਰ।
ਉਹ ਫਤਿਹ ਬੈਠਾ ਟਰੈਕਟਰ ਤੇ। ਅੱਜ ਤਿੰਨੇ ਜਣੇ ਆਏ ਆ। ਇਹਨਾਂ ਨੂੰ ਚਾਅ ਬੜਾ, ਇਹਨਾਂ ਨੂੰ ਤੇ ਇਹ ਆ ਵੀ ਪੜ੍ਹਨਾ ਭਲਾ ਸਾਨੂੰ ਨਾ ਪਵੇ, ਬਸ ਸਾਨੂੰ ਟਰੈਕਟਰ ਤੇ ਬਹਾਈ ਛੱਡਣ। ਅਜੇ ਇਹਨਾਂ ਨੂੰ ਚਾਅ ਵਾ, ਮੁੜ ਕੇ ਭਲਾ ਆਉਣ ਹੀ ਸਾਡੇ। ਟਰਬੋ 595 ਵੀ ਆਉਂਦਾ ਖੇਡਦਾ। ਪਰਮ ਹੁਣ ਪੂਰਾ ਟ੍ਰੇਨਡ ਹੋ ਗਿਆ, ਇਹ ਇਕੱਲਾ ਚਲਾਉਂਦਾ ਰਹਿੰਦਾ ਪਰਮ ਤੇ ਨੂਰ। ਫਤਿਹ ਅਜੇ ਛੋਟਾ ਵਾ ਥੋੜ੍ਹਾ ਜਿਹਾ, ਫਤਿਹ ਨਾਲ ਇੱਕ ਬੰਦੇ ਨੂੰ ਬਹਾਉਣਾ ਪੈਂਦਾ ਵੀ ਡਰ ਡੁਰ ਨਾ ਜਾਵੇ। ਉਦਾਂ ਤੇ ਟ੍ਰੇਨਡ ਵਾ, ਪਰ ਅਜੇ ਛੋਟਾ ਵਾ। ਮਾਲਕ ਇਹਨਾਂ ਨੂੰ ਏਦਾਂ ਹੀ ਤੰਦਰੁਸਤੀਆਂ ਬਖਸ਼ੇ ਤੇ ਆਪਦੇ ਕੰਮ ਧੰਦੇ ਕਰੀ ਜਾਣ। ਅੱਜ ਇਹ 5 ਕਿੱਲਿਆਂ ਦਾ ਪਲਾਟ ਇੱਕ ਜਿਹੜਾ ਬਣਾ ਦਾਂਗੇ। ਇਹ ਸਭ ਤੋਂ ਸੀਨੀਅਰ ਤਾਇਆ ਵਾ। ਆਹ ਥੋੜ੍ਹਾ ਜਿਹਾ ਥਾਂ ਨੀਵਾਂ ਸੀ, ਜੇ ਇੱਥੇ ਆਪਾਂ ਰੇਤ ਨਾ ਪਾਉਂਦੇ ਤੇ ਆਹ ਜਿੰਨੀ ਮਿੱਟੀ ਉਤਲੀ ਖੱਤੇ ਦੀ ਤੇ ਸਾਰੀ ਇੱਥੇ ਪੈ ਜਾਣੀ। ਹੁਣ ਉਧਰਲੇ ਖੱਤਾ ਥੋੜ੍ਹਾ ਨੀਵਾਂ ਹੋ ਜਾਊਗਾ, ਇਹਦੇ ਥੱਲੇ ਸਾਰੇ ਰੇਤ ਪਾ ਲੈਂਦੇ, ਉੱਤੇ ਪਤਲੀ ਪਤਲੀ ਮਿੱਟੀ ਸਾਰੇ ਖੱਤੇ ਦੇ ਖਿੱਲਰ ਜੂ, ਚਲੋ ਖੱਤਾ ਤਿਆਰ ਹੋ ਜਾਊਗਾ। ਪੇਪਰ ਪੂਪਰ ਕੀ ਸਿਸਟਮ ਤੁਹਾਡਾ?
ਪੇਪਰ ਆ ਸਵੇਰੇ।
ਤੇ ਪੜ੍ਹਨਾ ਕਿੰਨੇ ਆ?
ਦਾਦੂ ਨਹੀਂ ਸੱਦ ਕੇ।
ਹਾਂ।
ਮੈਂ ਪੜ੍ਹ ਆਇਆ।
ਪੜ੍ਹ ਆਇਆ ਤੇ ਇਹ ਟਰੈਕਟਰ ਪੇਪਰਾਂ ਬਾਹਰ ਨਹੀਂ ਚੱਲਦੇ? ਕਿੰਨਾ ਆਨੰਦ ਆਉਣ ਡਿਆ? ਪੜ੍ਹ ਲੋ, ਪੜ੍ਹ ਲੋ, ਇੱਥੇ ਨਹੀਂ ਕਿਸੇ ਨੇ ਸਾਹ ਦਵਾਉਣਾ, ਕਿਸੇ ਨੇ ਸਾਹ ਨਹੀਂ ਦਵਾਉਣਾ। ਜਿਸ ਤਰ੍ਹਾਂ ਅਸੀਂ, ਸਾਨੂੰ ਨਹੀਂ ਹੁਣ ਕੋਈ ਦਵਾਉਂਦਾ। ਮੁੜ ਕੇ ਤੁਸੀਂ ਲੱਭਦੇ ਫਿਰਨਾ ਮੋਹਨ ਵਰਗੇ ਬੰਦੇ। ਇਹ ਵੀ ਇਹਨਾਂ ਦਾ ਨਹੀਂ ਕੋਈ ਪਤਾ ਜੋਬਨ ਹੋਣਾਂ ਦਾ ਕਿੱਦਣ ਆਖਣਾ ਅਸੀਂ ਚੱਲੇ ਆਂ। ਤੇ ਤੁਸੀਂ ਵੇਂਹਦੇ ਫਿਰਨਾ ਤੁਸੀਂ।
ਓ ਪ੍ਰਮੋਸ਼ਨ ਕਿੱਥੇ ਪਈਆਂ ਚਾਹ ਵਾਲੀਆਂ ਓਏ?
ਚਾਹ ਵਾਲੀਆਂ ਜੀਪ 'ਚ ਈ ہونیاں۔ چلو ہن چل کے پڑھ لو، ہن گھنٹہ لا لیا ہن۔ چلو، چلو۔ کیہڑا؟ کی ہویا اوہنوں؟ جیہڑی آہ موج آ نا، جتھے مرضی بھج لئیے، سارے جنیاں نے اکٹھے گپھا پانی چھکنا، نظارے۔ ایہہ نئیں اوہ لبھنی پنجاب نال۔ اک رکھ دے تھلے بہہ کے ساریاں گپھا پانی چھکنا۔ چاچا، چاہ چھک لا توں۔ او چھک لا چاہواں چوہواں۔ مٹی نئیں ہیگی، دس ہن۔ بڑا جی کردا سی سدھا کرن نوں، پر گاڑی مٹی نئیں ہیگی ہن۔
مینوں نہیں لگی، مینوں پتا نہیں، میں بیٹھا تے۔
اج 1900 تے لے جاؤ چکر میرے ویر۔ باگٹاں ایں ای ہون تہاڈیاں۔
بیٹھا ساڈا۔ گروا، تسیں حساب لایا کرو، بندہ کیہڑا آ گیا سینئر۔ میں جے باگٹاں پٹنیاں آ جان، آکھے بلے بلے آ میرے پتر دا، نونہہ نے مال مول کھواؤندا، ہے نا؟ اگلے نوں کھوایا ہوندا۔
خوشی ہوندی مال۔
خوشی ہوندا۔ ہن اوہنے آہنا کھوا، ایہنوں چاہ وی پیاؤنا کھلو جا۔ ایہدی چاہ وی کھول۔
ڈبی کی کڈھنی۔
اوہنے کہنا منہ اڈ، گولی سٹاں اندر وا۔
ہاں، نہیں، اوہنے آکھنا بلے میرے پت دے، ایہنوں پھڑا اوئے چاہ، گلاس دھو کے پھڑا اوئے ایہنوں۔
میں اوہ مشین کی نہیں تیار کیتی۔ اوہ بہت گھٹ گھمدی۔
ترنگا ودھیا بچ گیا فیر۔
ایہہ ویکھ کے تاں چکر ودھا تے ہن۔ اوہنے تے ریس ودھا تی ہونی، میں آہندا لگ گیا اوہدے۔
ہن نا میری گل سنو، اوتھے پوری ہو گئی آ، آہ وچکائے ٹوٹے پوری کر کے تے فیر آہ جیہڑیاں ڈھیریاں لائیاں سارے کھتے چ کھلار دو۔ ٹوٹلی۔
اوہ توں کھچنی نہیں مٹی جی بابے۔
نہیں یار، بابیاں دی گل توں۔
ایہنوں آپے تے کری جاندے تے۔
نہیں یار، تینوں واٹر نوں سدھا آکھیا سی۔
نہیں، ایہہ دو دے دیو۔ واٹر پچھاں تھوڑی۔
نہیں، اوہ تے کرنی اے جی آپاں۔
جیہڑا پچھلا نا، پچھلی کول صحیح آ۔
اوہ آپاں
100 کلے نوں کرایہ مارنا تے پلٹی مارنی۔
ایہہ آ۔
اوہ تکالاں جیہیاں پئیاں جدوں اس طرح تے مینوں کہندا ایہہ کرنا کچھ۔ میں کہیا کرنا کی آ؟ مینوں تاں پتا ای نہیں۔ میں جے نہ کدی ویچیا سی تے نہ کوئی گل ای، تے اوہ تے ایہہ بندہ ای سارا بڑا زیادہ ویچیا سی۔ تے اوہ تے جنا اینا اعتبار سی۔ اوہ سب توں زیادہ تینوں اوہ ویچدا سی۔
ایداں ای ہوندا بھراوا۔ ہن اج سویر دا کھتے دی ہن مٹی پوری ہوئی ساڈی، تے ہن اوہدے اتے دوجی ودھیا مٹی کھلار کے کمپیوٹر کرا۔ ہن کتے نہیں پینی، ہن بس اوہ جیہڑی مٹی دی دھوڑیاں لگیاں نا۔
اوتھے جنے بھرا کرنا کریا، اوہ توڑ وٹ تک۔ توں وٹ بنھ تے تینوں آسا وا۔
بلے بلے، 25 کلیاں دی وٹ توں بنھنی، ادھے کلے دی وٹ آ۔ ہن میں بجی آؤ، مڑ کے مٹی پے جو یار۔
کل ساری دیہاڑی بیک کرایہ نے میں کھلاری گیا ڈھیریاں۔
یار۔
بیک کرایہ نے ساریاں ڈھیریاں ایتھے کھلاری گیا۔
او یار، دوجا ماریا کرایہ۔
اول تے مینوں شک ہن وی بچے گھرے اڈیکدے آ۔
سویرے پاواں گے۔
سویرے چل۔ توں ایہہ گھرے رہ کے زیادہ نہیں کھوجیا ہو گیا ہن۔
آہو، گجھ گیا گھرے رہنے۔
چلو کوئی نہیں، سویرے آپاں اک کرنا نا، اک جیہڑی اوہ جے اوہناں نے مٹی دے تی، نال اوہنوں کہیا اک ٹریکٹر لا لو، کچھ ٹرالیاں نال پائی جاواں، کچھ کرایہ نال کھچ کے سویرے اوہدا وی داڑا تاڑا کر دینا آپاں تے۔
ٹریکٹر وڈی گل منگا لے کہ اوہناں دا لوا لاں گے سوراج سروج جیہا، نال کرایہ مال لبھ لاں گے ایہدا۔ ویلے ورگے نا ٹریکٹر اوہناں دا وی لاواں گے مٹی والیاں دا۔
کی کرنے اینے ٹریکٹر؟
یار کم نبڑ جو، ڈھیر نہیں دیہندا تینوں؟
اوہ کڈا ڈھیر یار، کھا جانا آپاں۔ ہاں، ایہہ اک جھری ویکھ کے ڈر گیا۔ کڑے کڑے جھرو کھلار تے پار۔ مامے مل کے گئے، منگے نے اوہدا اے روک تانہہ نوں کھڑا کرتا جان۔
سمپل ہوندا سی اودوں۔
ہاں۔
ਬੂਮ ਲੰਮਾ ਤੇ ਉਹਦੇ ਤੇ ਚਾੜ੍ਹ ਦਿੰਦੇ ਬੈਗ।
ਉਦੋਂ ਬਿਨਾਂ 4x4 ਤੋਂ ਚੜ੍ਹਦੇ।
ਤੇ ਗੂੰਜਦੇ ਜਾਂਦੇ।
ਕਾਜੂ ਨੇ ਫੁੱਲ ਈ ਬੈਗ ਭਜਾ ਲਾ ਟਰਬੋ ਦੇ, ਕਲੱਚ ਨੱਪਿਆ ਨਹੀਂ ਗਿਆ, ਉੱਤੇ ਜਾ ਕੇ ਮੂਧਾ ਗਿਆ। ਓ ਮੇਰਾ ਚੁੱਭ ਲੜ ਗਈ ਸਾਲਾ, ਮੈਂ ਬਚ ਗਿਆ। ਤੇ ਐਂਪ ਊਂਪ ਵੇਲਾ ਉਦੋਂ ਮਾਰ ਕੇ ਮੂਧਾ ਜੀ। ਅਸੀਂ ਅਜੇ ਉਤਰੇ ਈ ਆਂ, ਅਸੀਂ ਕਿਹਾ ਉਤਰ ਕੇ ਚਲੋ ਚਾਹ ਚੂਹ ਪੀਨੇ ਆਂ। ਆਪਾਂ ਤੁਰੇ ਆਉਨੇ ਡੇਰੇ ਵੱਲ ਨੂੰ ਚਾਹ ਪੀਣ, ਆਪਣੀ ਸ਼ਿਫਟ ਚੇਂਜ ਹੋਈ।
ਪਿੰਡ ਨੂੰ ਆਉਣ ਲੱਗੇ ਮੈਂ ਨਹੀਂ ਜਿੰਦਾ।
ਤੁਸੀਂ ਤੁਹਾਡਾ ਨਹੀਂ ਪਤਾ, ਅਸੀਂ ਤੇ ਡੇਰੇ ਤੇ ਚੱਲੇ। ਮੈਂ ਤੇ ਸੱਤੇ ਨੇ ਜਦੋਂ ਆਪਣੀ ਵਾਰੀ ਤੇ ਰਾਤ ਨੂੰ ਕਹਿਣਾ ਘੜੀ ਗਲਤ ਹੋ ਗਈ। ਅਸੀਂ ਨਾ, ਸਾਡੀ 1 ਵਜੇ ਤੱਕ ਵਾਰੀ, 11 ਵਜੇ ਆਣ ਠਾਏ। ਤੇ ਉਹ ਜਦੋਂ ਉਹਨਾਂ ਨਹੀਂ ਵੇਖਿਆ, ਉਹਨਾਂ ਰਾਤੇ 1 ਵੱਜ ਗਿਆ ਨਾ, ਤੇ ਜਦੋਂ ਉਹ ਪੈਲੀ ਪੂਲੀ ਵਾਹੁਣ ਚਲੇ ਗਏ ਤੇ ਆਣ ਜਾ ਕੇ ਵੇਖਿਆ। ਹੁਣ ਅੱਜ ਖੱਤੇ ਦਾ ਨਕਸ਼ਾ ਹੋ ਗਿਆ ਤਿਆਰ, ਮਿੱਟੀ ਮੁੱਟੀ ਖਿਲਾਰ ਕੇ। ਜੇ ਤੇ ਮੀਂਹ ਨਾ ਪਿਆ, ਫਿਰ ਸਵੇਰੇ ਆਪਣਾ 4.5 ਕਿੱਲਿਆਂ ਦਾ ਪਲਾਟ ਬਣਿਆ, ਇਹ ਫਿਰ ਹੋ ਜਾਊਗਾ ਪੱਧਰ। ਤੇ ਜੇ ਪੈ ਗਿਆ ਤੇ ਫਿਰ ਰੱਬ ਨੂੰ ਤੇ ਕੋਈ ਮਿਲ ਨਹੀਂ ਸਕਿਆ, ਤੇ ਜਿੱਦਾਂ ਉਦਾਂ ਕਰ ਲਾਂਗੇ। ਪਰ ਲੱਛਣ ਜਾਪਦੇ ਮੀਂਹ ਦੇ ਪੂਰੇ ਆ। ਜੋ ਮਹਾਰਾਜ ਨੂੰ ਮਨਜ਼ੂਰ ਫਿਰ ਉਦਾਂ ਹੀ ਸਹੀ। ਹੁਣ ਸ਼ਾਮਾਂ ਦਾ ਟਾਈਮ ਹੋ ਗਿਆ, ਸਵੇਰ ਦੇ ਲੱਗੇ, ਮਿੱਟੀ ਮੁੱਟੀ ਪੂਰੀ ਹੋ ਗਈ। ਹੁਣ ਜਿਹੜੀ ਆ ਮਿੱਟੀ ਉੱਤੇ ਪਾਈ ਏ, ਸਾਰੇ ਖੱਤੇ ਪਤਲੀ ਪਤਲੀ ਖਿਲਾਰਾਂਗੇ। ਇਹਦੇ ਉੱਤੇ ਮੁੜ ਕੇ ਰੂੜੀ, ਇਹਦੇ ਉੱਤੇ ਮੁੜ ਕੇ ਥੋੜ੍ਹੀਆਂ ਥੋੜ੍ਹੀਆਂ ਬਿੱਠਾਂ ਬੁੱਠਾਂ ਖਿਲਾਰ ਕੇ ਖੱਤਾ ਤਿਆਰ ਕਰਾਂਗੇ ਪੂਰਾ, ਜਿਹੜਾ ਮੱਕੀ ਵਾਸਤੇ ਬਣ ਜੂਗਾ। ਅੱਜ ਦਾ ਦਿਨ ਗਿਆ ਆਪਣਾ ਸ਼ੇਪ ਤੇ ਹੁਣ ਕੰਮ ਨਿਬੜ ਗਿਆ, ਸਾਰੇ ਟਰੈਕਟਰ ਚੱਲੇ ਆ। ਸਵੇਰੇ ਵੇਖਾਂਗੇ, ਜੇ ਮਾਲਕ ਨੇ ਦਿੱਤਾ ਟਾਈਮ ਤੇ ਨਿਬੇੜ ਦਾਂਗੇ, ਨਹੀਂ ਤੇ ਫਿਰ ਜਿੱਦਾਂ ਦਾ ਹੋਊ ਮਾਹੌਲ ਚਾਲ। ਚਲੋ ਸ਼ੇਰੋ।